ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਆਪਾਂ Kalakand barfi ਬਣਾਵਾਂਗੇ, ਨਾਲੇ ਰੱਖੜੀ ਹੈ ਅੱਜ। ਰੱਖੜੀ ਦੀਆਂ ਤੁਹਾਨੂੰ ਸਾਰਿਆਂ ਨੂੰ ਵਧਾਈਆਂ, ਤੇ ਇਸੇ ਕਰਕੇ ਆਪਾਂ ਅੱਜ ਮਠਿਆਈ ਬਣਾਵਾਂਗੇ। ਮਿਲਕ ਪਾਊਡਰ ਹੈ ਕੌਲੀ, ਤੇ ਆਪਾਂ ਹੁਣ ਕੜਾਹੀ 'ਚ ਦੁੱਧ ਪਾਵਾਂਗੇ। ਅੱਧਾ ਕਿਲੋ ਤੋਂ ਦੁੱਧ ਥੋੜਾ ਜਿਹਾ ਹੀ ਘੱਟ ਹੈ, ਤੇ ਓਨਾ ਕੁ ਆਪਣਾ ਮਿਲਕ ਪਾਊਡਰ ਹੈ। ਤੇ ਇਹਨੂੰ ਆਪਾਂ ਹੁਣ ਕੜਾਹੀ 'ਚ ਮਿਲਕ ਪਾਊਡਰ ਵੀ ਪਾ ਦਿਆਂਗੇ, ਤੇ ਇਹਨੂੰ ਆਪਾਂ ਚੰਗੀ ਤਰ੍ਹਾਂ ਰਲਾ ਲਾਂਗੇ। ਗੰਢਾਂ ਆਪਾਂ ਸਾਰੀਆਂ ਮਾਰ ਲਾਂਗੇ। ਲਓ, ਗੰਢਾਂ ਮਰ ਗਈਆਂ ਸਾਰੀਆਂ। ਹੁਣ ਆਪਾਂ ਇਹਨੂੰ ਢੱਕ ਦਿਆਂਗੇ। ਤੇ ਹੁਣ ਆਪਾਂ ਪਨੀਰ ਕੱਦੂਕਸ਼ ਕਰਾਂਗੇ। ਡੇਢ ਸੌ ਗ੍ਰਾਮ ਪਨੀਰ ਹੈਗਾ। ਲਓ, ਪਨੀਰ ਕੱਦੂਕਸ਼ ਹੋ ਗਿਆ ਤੇ ਆਪਾਂ ਇਹ ਵੀ ਵਿੱਚ ਪਾ ਕੇ ਰਲਾ ਲਾਂਗੇ। ਲਓ, ਹੁਣ ਇਹ ਵੀ ਚੰਗੀ ਤਰ੍ਹਾਂ ਆਪਾਂ ਰਲਾ ਲਿਆ ਤੇ ਹੁਣ ਅੱਗ ਬਾਲਾਂਗੇ ਤੇ ਚੁੱਲ੍ਹੇ ਤੇ ਧਰਾਂਗੇ। ਹੁਣ ਆਪਾਂ ਹਿਲਾਈ ਚੱਲਾਂਗੇ ਇਹਨੂੰ।
ਲਓ, ਦੁੱਧ ਰਿੱਝਣਾ ਸ਼ੁਰੂ ਹੋ ਗਿਆ ਤੇ ਪੰਦਰਾਂ ਵੀਹ ਮਿੰਟਾਂ 'ਚ ਦੁੱਧ ਗਾੜਾ ਹੋ ਹੋਣ ਲੱਗ ਪਊਗਾ। ਥੋੜਾ ਥੋੜਾ ਹੌਲੀ ਹੌਲੀ ਹੋਈ ਜਾਊਗਾ ਗਾੜਾ। ਥੋੜਾ ਜਿਹਾ ਆਪਾਂ ਵਿੱਚ ਚਮਚਾ ਕੁ ਘਿਓ ਪਾਵਾਂਗੇ ਦੇਸੀ। ਹੁਣ ਗਾੜਾ ਹੋ ਗਿਆ, ਅੱਧਾ ਕੁ ਗਾੜਾ ਹੋ ਗਿਆ ਤੇ ਹੁਣ ਖੰਡ ਪਾਵਾਂਗੇ। ਫਿਰ ਆਪਾਂ ਹੋਰ ਸੇਕ ਲਵਾਵਾਂਗੇ, ਇਹਨੂੰ ਕਰੜਾ ਕਰਾਂਗੇ। ਜਿੰਨੀ ਕੁ ਲੋੜ ਆ ਉਨੀ ਕੁ ਖੰਡ ਪਾਵਾਂਗੇ। ਹੁਣ ਖੰਡ ਵੀ ਪਾਣੀ ਛੱਡੂਗੀ, ਖੰਡ ਦਾ ਪਾਣੀ ਵੀ ਸੁਕਾਵਾਂਗੇ ਫਿਰ ਆਪਾਂ। ਕੇਰਾਂ ਤਾਂ ਪਤਲਾ ਹੋ ਜਾਂਦਾ ਖੰਡ ਪਾਏ ਤੋਂ। ਤੇ ਵੀਡੀਓ ਚੱਲਦੀ ਚੱਲਦੀ ਵੀਡੀਓ ਤੇ ਲਾਈਕ ਵੀ ਕਰ ਦਿਆ ਕਰੋ ਨਾਲ ਦੀ ਨਾਲ, ਨਾਲੇ ਸਬਸਕ੍ਰਾਈਬ ਕਰਿਆ ਕਰੋ, ਨਾਲੇ ਲਾਈਕ ਕਰਿਆ ਕਰੋ, ਨਾਲੇ ਸ਼ੇਅਰ ਕਰਿਆ ਕਰੋ। ਤੁਹਾਡਾ ਬਹੁਤ ਬਹੁਤ ਧੰਨਵਾਦ ਹੋਊ ਸਾਰਿਆਂ ਦਾ। ਹੁਣ ਸਾਰਾ ਪੂਰਾ ਸੁੱਕ ਗਿਆ, ਖੰਡ ਦਾ ਪਾਣੀ ਵੀ ਸੁੱਕ ਗਿਆ ਤੇ ਪੂਰਾ ਗਾੜਾ ਹੋ ਗਿਆ। ਤੇ ਹੁਣ ਆਪਾਂ ਇਹਨੂੰ ਲਾਵਾਂਗੇ। ਲਓ, ਥਾਲੀ 'ਚ ਆਪਾਂ ਘਿਓ ਲਾ ਕੇ ਰੱਖ ਲਿਆ ਤੇ ਹੁਣ ਆਪਾਂ ਥਾਲੀ 'ਚ ਪਾ ਲਾਂਗੇ।
ਇਹਨੂੰ ਆਪਾਂ ਹੁਣ ਚੰਗੀ ਤਰ੍ਹਾਂ ਪ੍ਰੈਸ ਕਰ ਦਿਆਂਗੇ। ਲਓ, ਆਪਾਂ ਥੋੜਾ ਪ੍ਰੈਸ ਕਰ ਲਈਏ, ਪੱਧਰ ਕਰ ਲਈਏ ਤੇ ਹੁਣ ਪੰਦਰਾਂ ਵੀਹ ਮਿੰਟਾਂ ਨੂੰ ਆਪਾਂ ਠੰਡੇ ਥਾਂ ਰੱਖਾਂਗੇ, ਫਿਰ ਤੁਹਾਨੂੰ ਦਿਖਾਵਾਂਗੇ। ਲਓ ਵੀ ਪੱਚੀ ਮਿੰਟ ਹੋ ਗਏ ਬਰਫੀ ਪਈ ਨੂੰ ਫਰਿੱਜ 'ਚ ਤੇ ਹੁਣ ਠੰਡੀ ਹੋ ਗਈ ਤੇ ਆਪਾਂ ਕੱਟਾਂਗੇ। ਬਹੁਤ ਵਧੀਆ ਬਰਫੀ ਬਣੀ ਹੈ, Kalakand barfi. ਮੱਖੀਆਂ ਵੀ ਮਿੱਠੇ ਤੇ ਉਹਦੀ ਆ ਜਾਂਦੀਆਂ ਨੇ ਭੱਜ ਕੇ। ਦੇਖੋ ਕਿੱਡੀ ਵਧੀਆ ਬਣੀ ਹੈ ਬਰਫੀ। ਹੁਣ ਤੋੜ ਕੇ ਦਿਖਾਵਾਂਗੇ। ਦੇਖੋ, ਦਾਣੇਦਾਰ ਬਣੀ ਹੋਈ ਹੈ, ਬਹੁਤ ਵਧੀਆ Kalakand barfi. ਜੇ ਸਾਡੀ ਵੀਡੀਓ ਪਸੰਦ ਲੱਗੀ, ਲਾਈਕ ਕਰਿਓ, ਸ਼ੇਅਰ ਕਰਿਓ, ਚੈਨਲ ਨੂੰ ਸਬਸਕ੍ਰਾਈਬ ਕਰਿਓ।